ਲੈ ਵੀ ਮਿੱਤਰੋ, ਚੈਟ ਕਰਿਆ ਕਰਾਂਗੇ ਲੁੱਕ ਲੁੱਕ ਕੇ ਵੀ ਆਈਫੋਨ ਲੈ ਦੇ ਮਿੱਤਰਾ। ਫੋਨ ਲੈ ਕੇ ਦਿੱਤਾ ਸਹੇਲੀ ਨੂੰ ਵੈਲੈਂਟਾਈਨ ਡੇ ਤੇ, ਪਰ ਸਾਲੇ ਨੇ ਕੀ ਕੁਛ ਚੋਰੀ ਕਰਕੇ ਵੇਚਤਾ। ਪੂਰਾ ਮਾਮਲਾ ਦਿਖਾਊਂਗਾ, ਖਿੱਚ ਕੇ ਆ ਜਾ। ਤੁਰਿਆ ਤੁਰਿਆ ਖਿੱਚ ਕੇ। ਚੋਰੀ ਤੂੰ ਕੀਤੀ ਆ?
ਹਾਂਜੀ ਹਾਂ।
ਕੀ ਨਾਮ ਕੀ ਹੈ ਤੇਰਾ?
ਚਮਨ।
ਚਮਨ। ਚਮਨ, ਚੋਰੀ ਕਾਦੀ ਕੀਤੀ ਆ ਤੂੰ?
ਬੱਚੇ ਦੀ।
ਬੱਚਾ ਵੇਚਿਆ ਤੂੰ?
ਹਾਂਜੀ।
ਸਾਡੇ ਕੋਲੇ ਤਾਂ ਮਾਮਲਾ ਇਹ ਕਹਿੰਦਾ ਮੈਂ ਬੱਚਾ ਵੇਚਿਆ। ਤੁਹਾਡਾ ਨਾਮ ਕੀ ਆ?
ਬਹਾਦਰ ਜੀ।
ਬਹਾਦਰ, ਇਹਦਾ ਸਾਥੀ ਆ ਬਹਾਦਰ। ਬੱਚਾ ਵੇਚਿਆ ਨੇ?
ਨਹੀਂ ਨਹੀਂ, ਇਹਨੇ ਮੱਝ ਵੇਚੀ ਇਹਨਾਂ ਨੇ ਜੀ।
ਤੇ ਮੱਝ ਵੇਚੀ ਤਾਂ ਬੱਚਾ ਕਹੀ ਜਾਂਦਾ।
ਇਹ ਤਾਂ ਹੀ ਮਾਰਦੇ ਜੀ।
ਪਤਾ ਨਹੀਂ ਇਹਨੂੰ?
ਨਹੀਂ ਜੀ।
ਇਹਨੂੰ ਅਸਲ 'ਚ ਪਤਾ ਹੀ ਨਹੀਂ ਵੀ ਮੱਝ ਤੇ ਬੱਚਾ ਕੀ ਹੁੰਦਾ, ਦੋਨਾਂ 'ਚ ਫਰਕ ਹੀ ਨਹੀਂ ਲੱਗਿਆ। ਕਾਦੇ ਲਈ ਚੋਰੀ ਕਾਦੇ ਲਈ ਕੀਤੀ ਸੀ?
ਸਹੇਲੀ ਨੂੰ ਫੋਨ ਦਵਾਉਣਾ ਸੀਗਾ, ਆਈਫੋਨ। ਆਈਫੋਨ ਦਵਾਉਣਾ ਸੀਗਾ ਮੈਂ ਹਾਂਜੀ ਹਾਂ।
ਇਹਨੂੰ। ਕੀ ਨਾਮ ਕੀ ਹੈ ਤੇਰਾ ਕੁੜੀਏ?
ਤਿਤਲੀ।
ਤਿਤਲੀ, ਵੇਖੋ ਕਿਆ ਬਾਤ ਹੈ, ਨਾਮ ਤਾਂ ਚੁਣ ਚੁਣ ਰੱਖਿਆ ਪਤੰਦਰਾਂ ਨੇ, ਚਮਨ ਤਿਤਲੀ, ਚਮਨ ਪੇ ਬੈਠਤੀ ਹੈ ਬਹਾਦਰ ਕੇ ਸੰਗ। ਤੁਸੀਂ ਇਹ ਦੇਖੋ, ਤਿਤਲੀ ਤੇਰਾ ਨਾਮ?
ਹਾਂਜੀ।
ਕੀ ਡਿਮਾਂਡ ਕੀਤੀ ਸੀ ਇਹਦੇ ਤੋਂ?
ਆਈਫੋਨ ਮੰਗਿਆ ਸੀ।
ਆਈਫੋਨ ਕਿਉਂ ਮੰਗਿਆ? ਇਹ ਕੰਮ ਕੀ ਕਰਦਾ ਤੂੰ?
ਪੈਂਚਰ ਲਾਉਂਦਾ ਹੈ।
ਪੈਂਚਰ, ਪੈਂਚਰਾਂ ਦੀ ਦੁਕਾਨ ਆ। ਯਾਰ ਮੈਂ ਹੁਣ ਕੀ ਕਰਾਂ, ਮੇਰਾ ਤਾਂ ਆਪਦਾ ਨਹੀਂ ਹਾਸਾ ਰੁਕ ਰਿਹਾ। ਪੈਂਚਰਾਂ ਦੀ ਦੁਕਾਨ ਆ ਤੇਰੀ?
ਹਾਂਜੀ ਹਾਂ, ਪੈਂਚਰਾਂ ਦੀ ਦੁਕਾਨ।
ਪੈਂਚਰਾਂ ਦੀ ਦੁਕਾਨ ਆ। ਇਹ ਤੇਰਾ ਦੋਸਤ ਆ?
ਹਾਂਜੀ ਹਾਂ, ਆੜੀ ਆ ਮੇਰਾ।
ਪੂਰਾ ਪੱਕਾ ਆੜੀ ਆ?
ਪੱਕਾ ਆੜੀ ਆ।
ਅੱਛਾ, ਇਹਦੀ ਪੈਂਚਰਾਂ ਦੀ ਦੁਕਾਨ ਆ, ਤੇਰੀ ਪੈਂਚਰਾਂ ਦੀ ਦੁਕਾਨ ਆ, ਠੀਕ ਆ। ਮੱਝ ਚੋਰੀ ਕੀਤੀ ਤੁਸੀਂ, ਉਹਦਾ ਕਿਹਨੇ ਦੱਸਿਆ ਤੈਨੂੰ ਮੱਝ ਚੋਰੀ ਕਰਨੀ ਆ?
ਮੇਰਾ ਯਾਰ ਹੈਗਾ, ਮੈਨੂੰ ਸਭ ਕੁਝ ਦੱਸਣੇ ਨੂੰ, ਇਹ ਦੱਸਦਾ ਮੈਨੂੰ ਕਿ ਕੀ ਕਰਨਾ ਕੀ ਨਹੀਂ ਕਰਨਾ ਹੈਗਾ।
ਤੂੰ ਇਹਨੂੰ ਆਪਦੀ ਸਹੇਲੀ ਬਾਰੇ ਗੱਲ ਦੱਸਤੀ ਸੀ ਵੀ ਮੇਰੀ ਗੱਲ ਆ?
ਹਾਂ, ਮੈਂ ਦੱਸਤੀ ਸੀਗੀ ਇਹਨੂੰ ਵੀ ਮੇਰੀ ਸਹੇਲੀ ਨੇ ਆਈਫੋਨ ਮੰਗਿਆ ਮੈਨੂੰ, ਤਾਂ ਪੈਸੇ ਦੀ ਅਰੇਂਜਮੈਂਟ ਕਰਨੀ ਆ, ਹੁਣ ਕਿਵੇਂ ਕਰੀਏ? ਇਹ ਕਹਿੰਦਾ ਕੋਈ ਨਹੀਂ, ਕਹਿੰਦਾ ਆਪਾਂ ਚੱਲਦੇ ਆਂ, ਉੱਥੇ ਇੱਕ ਮੱਝ ਹੈਗੀ ਐ, ਵੇਚ ਕੇ ਆਉਂਗੇ। ਮੈਂ ਕਿਹਾ ਠੀਕ ਹੈ ਬਾਈ, ਚੱਲਦੇ ਆਂ ਬਾਈ।
ਇਹਨੇ ਤੈਨੂੰ ਐਂ ਕਹਿੰਦਾ ਵੀ ਮੱਝ ਆਪਣੀ ਆ, ਜਾਣੀ ਇਹ ਝੂਠ ਮਾਰਿਆ ਵੀ ਸਾਡੀ ਮੱਝ ਆ, ਆਪਾਂ ਉਹ ਤੇਰੇ ਪਿੱਛੇ ਵੇਚ ਦਿਆਂਗੇ।
ਹਾਂ, ਮੇਰੇ ਪਿੱਛੇ ਵੇਚ ਦੂੰ।
ਇਹ ਨਹੀਂ ਦੱਸਿਆ ਵੀ ਚੋਰੀ ਕਰਨੀ ਆ?
ਨਾ, ਇਹ
ਕਿਉਂ ਬਹਾਦਰ, ਤੂੰ ਇਹ ਗੱਲ ਦੱਸੀ ਨਹੀਂ?
ਹਾਂਜੀ ਹਾਂਜੀ।
ਹੈ?
ਹਾਂਜੀ ਹਾਂਜੀ।
ਤੂੰ ਇਹਨੂੰ ਐ ਕਿਹਾ ਵੀ ਮੱਝ ਸਾਡੀ ਆ, ਆਪਾਂ ਵੇਚ ਕੇ ਤੈਨੂੰ ਪੈਸੇ ਦੇ ਦੂੰ, ਇਹ ਗੱਲ ਕਹੀ ਤੂੰ ਇਹਨੂੰ?
ਹਾਂਜੀ, ਇਹ ਕਹੀ ਤੀ ਇਹਨਾਂ ਨੇ।
ਤੇ ਫਿਰ ਨਿਕਲੀ ਉਹ ਮੱਝ ਚੋਰੀ ਦੀ?
ਹਾਂਜੀ।
ਫਿਰ ਉਹ ਮੱਝ ਸੀ ਕਿਹਦੀ ਉਹ?
ਸਾਡੇ ਪਿੰਡ ਇੱਕ ਹਾਂਜੀ ਹਾਂਜੀ।
ਗਵਾਂਢੀਆਂ ਦੀ ਸੀ? ਤੇ ਤੈਨੂੰ ਪਤਾ ਸੀ ਵੀ ਉਹ ਬਾੜੇ 'ਚ ਉੱਥੇ ਬੰਨ੍ਹਦੇ ਆ?
ਹਾਂਜੀ ਹਾਂਜੀ।
ਇਹ ਸਾਰੀ ਸਕੀਮ ਤੂੰ ਦਿੱਤੀ ਇਹਨੂੰ?
ਹਾਂਜੀ ਹਾਂਜੀ।
ਯਾਰ ਜਿਹਦੇ ਯਾਰ ਇਦਾਂ ਦੇ ਹੋਣ, ਉਹਨੂੰ ਦੁਸ਼ਮਣਾਂ ਦੀ ਕੀ ਲੋੜ ਆ ਸੱਜਣੋ, ਦੇਖੋ ਤੁਸੀਂ।
ਆਈਫੋਨ ਮੰਗਿਆ ਸੀ।
ਹਾਂ।
ਆਈਫੋਨ ਮੰਗਿਆ ਸੀ ਇਹਨਾਂ ਨੇ, ਇਹ ਸਹੇਲੀ ਨੇ, ਤਾਂ ਕੀ ਤਾਂ ਮੈਂ
ਤਾਂ ਕੀਤੀ ਹੱਕ ਪੈਂਦੀ ਆ। ਤੁਸੀਂ ਦੇਖੋ, ਡਰਦਾ ਨਹੀਂ ਬੋਲ ਰਿਹਾ ਕਿ ਇਦਾਂ ਹੀ ਆ?
ਐਦਾਂ ਹੀ ਹੈ ਜੀ।
ਐਦਾਂ ਹੀ ਆ। ਤੁਸੀਂ ਦੇਖੋ, ਬੰਦੇ ਨੇ ਸਕੀਮ ਇਹਨੇ ਦਿੱਤੀ ਬਹਾਦਰ ਨੇ, ਇਹਨਾਂ ਦੇ ਗਵਾਂਢ ਦੇ ਵਿੱਚ ਜਿੱਥੇ ਕੋਈ ਪਸ਼ੂ ਬੰਨ੍ਹਦਾ ਸੀ, ਆਂਦਾ ਸਾਡੀ ਮੱਝ ਆ ਮਿੱਤਰਾ, ਆਪਾਂ ਵੇਚ ਕੇ ਤੇਰੇ ਪਿੱਛੇ ਕੁਰਬਾਨੀ ਦੇਵਾਂਗੇ। ਯਾਰੀਆਂ ਜਿੰਦਾਬਾਦ, ਯਾਰੀਆਂ ਨਿਭਾਈਆਂ ਗਈਆਂ, ਠੀਕ ਆ। ਅੱਛਾ, ਤੈਨੂੰ ਪਤਾ ਸੀ ਕੁੜੀਏ ਵੀ ਇਹ ਪੈਂਚਰ ਲਾਉਂਦਾ?
ਪਤਾ ਜੀ, ਪੈਂਚਰ ਲਾਉਂਦਾ ਇਹ।
ਪੈਂਚਰਾਂ ਦੀ ਦੁਕਾਨ ਆ।
ਪਰ ਮੈਨੂੰ ਪਹਿਲਾਂ ਨਹੀਂ ਪਤਾ ਸੀ, ਜਦੋਂ ਗੱਲ ਹੋਈ ਸੀ ਨਾ ਉਦੋਂ ਤਾਂ ਕਹਿੰਦਾ ਸੀ ਮੇਰੇ ਡੈਡੀ ਸਰਕਾਰੀ ਜੌਬ ਤੇ ਨੇ।
ਇੱਧਰ ਨੂੰ ਹੋਵੋ ਐ ਥੋੜਾ ਜਿਹਾ ਫੇਸ ਕਰਨੀ ਜੀ।
ਕਹਿੰਦਾ ਸਰਕਾਰੀ ਜੌਬ ਤੇ ਆ। ਮੈਂ ਦੇਖਿਆ ਵੀ ਚਲੋ ਪੈਸੇ ਵਾਲਾ ਮੁੰਡਾ, ਮੈਂ ਇਹਦੇ ਨਾਲ ਗੱਲ ਕਰ ਲਈ। ਮੈਨੂੰ ਬਾਅਦ ਚ 1.5 ਮਹੀਨੇ ਬਾਅਦ ਪਤਾ ਲੱਗਿਆ ਵੀ ਇਹ ਪੈਂਚਰ ਲਾਉਂਦਾ ਗਾ।
ਫਿਰ ਤੂੰ ਐਕਸੈਪਟ ਕਰ ਲਿਆ ਵੀ ਕੋਈ ਗੱਲ ਨਹੀਂ, ਮੁਹੱਬਤ ਪਿਆਰ ਆ, ਵੀ ਕੋਈ ਚੱਕਰ ਨਹੀਂ।
ਮੈਂ ਇਹਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਗੱਲ ਕਰ ਲੂੰਗੀ, ਪਰ ਜੋ ਚੀਜ਼ ਮੈਂ ਤੇਰੇ ਤੋਂ ਮੰਗੂਗੀ ਤੈਨੂੰ ਲਿਆ ਕੇ ਦੇਣੀ ਪੈਣੀ ਆ ਮੈਨੂੰ।
ਅੱਛਾ, ਡੈਡੀ ਤੇਰਾ ਸਰਕਾਰੀ ਆ, ਉਹ ਰਿਟਾਇਰ ਹੋਇਆ ਵਾ, ਉਹਨੇ ਨਹੀਂ ਪੈਸੇ ਦਿੱਤੇ ਤੈਨੂੰ?
ਪੈਸੇ ਕਾ ਢੁੰਗਣੇ ਮੇ ਲੱਤਾਂ ਮਾਰਦਾ ਉਹ ਤਾਂ ਸਵੇਰੇ ਉੱਠਦਾ ਹੀ ਵੀ ਜਾ ਪੈਂਚਰ ਲਾ।
ਪੈਂਚਰ ਲਾ। ਤੁਸੀਂ ਦੇਖੋ, ਅੱਛਾ ਤੂੰ ਇਹਦੇ ਤੋਂ ਤੈਨੂੰ ਇੰਨਾ ਪਤਾ ਲੱਗ ਗਿਆ ਵੀ ਇਹ ਵਿਚਾਰਾ ਪੈਂਚਰ ਲਾਉਂਦਾ। ਕਿੰਨੇ ਕ ਪੈਸੇ ਦਿਨ ਦੇ ਕਿੰਨੇ ਕਮਾ ਲੈਂਦਾ? 200, 400, ਕਿੰਨੇ ਪੈਸਾ ਕਮਾਉਣਾ ਦਿਨ ਦੇ?
ਜ਼ਿਆਦਾ ਨਹੀਂ, 250 ਰੁਪਏ ਕਮਾ ਲੈਂਦਾ ਦਿਨ ਦੇ।
ਦਿਨ ਦੇ।
ਉਹੀ 150 ਰੁਪਏ ਦੇ ਪੀਜੇ ਤੇ ਲੰਘ ਜਾਂਦੇ ਆ, ਬਰਗਰ ਚ ਲੰਘ ਜਾਂਦੇ ਆ, ਬਸ।
ਲਓ ਜੀ, 250 ਰੁਪਿਆ ਗੱਭਰੂ ਕਮਾਉਂਦਾ ਜਿਹੜਾ ਪੈਂਚਰ ਲਾ ਲਾ ਕੇ, ਟੂਬਾਂ ਨੂੰ ਪੈਂਚਰ ਲਾ ਲਾ ਕੇ। ਹਜੇ ਇਹ ਵੀ ਨਹੀਂ ਪਤਾ ਵੀ ਜਿਹੜੇ ਬੰਦੇ ਦੇ ਕੋਲ ਪੈਂਚਰ ਲਵਾਉਣ ਆਉਂਦੇ ਆ, ਪੈਂਚਰ ਹੁੰਦਾ ਵੀ ਆ ਕਿ ਮਾਂ ਦਾ ਪੁੱਤ ਆਪਦੇ ਕੋਲੋਂ ਹੀ ਕਰੀ ਜਾਂਦਾ। ਠੀਕ ਆ, ਹੁਣ ਤੁਸੀਂ ਇਹ ਦੇਖੋ 250 ਰੁਪਿਆ ਕਮਾਉਂਦਾ, ਕੀ ਕਹਿਣਾ, ਕਿਤੇ 300 ਵੀ ਬਣ ਜਾਂਦਾ ਹੋਵੇ, ਕੁਛ ਇਹ ਖਾ ਪੀ ਲੈਂਦਾ ਤੇ 100 ਰੁਪਈਆ ਇਹਨੂੰ ਬਚਦਾ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਵਿਚਾਰਾ ਪੈਂਚਰ ਲਾਉਂਦਾ, 250 ਰੁਪਈਆ ਇਹ ਕਮਾਉਂਦਾ, ਫਿਰ ਆਈਫੋਨ ਇਹਦੇ ਤੋਂ ਡਿਮਾਂਡ ਕਿਉਂ ਕੀਤੀ ਤੁਸੀਂ?
ਮੈਂ ਇਹਨੂੰ ਸ਼ਰਤ ਪਹਿਲਾਂ ਹੀ ਰੱਖੀ ਹੋਈ ਸੀ ਵੀ ਮੈਨੂੰ ਨਹੀਂ ਪਤਾ, ਜੋ ਚੀਜ਼ ਮੈਨੂੰ ਚਾਹੀਦੀ ਆ, ਜੇ ਤਾਂ ਮੇਰੇ ਨਾਲ ਗੱਲ ਕਰਨੀ ਮੈਨੂੰ ਉਹ ਲਿਆ ਕੇ ਦੇਣੀ ਪੈਣੀ ਆ। ਜੇ ਨਹੀਂ ਲਿਆ ਕੇ ਦੇਂਗਾ ਤਾਂ ਮੈਂ ਗੱਲ ਖਤਮ ਕਰ ਲੈਣੀ ਆ ਤੇਰੇ ਨਾਲ।
ਨਹੀਂ, ਫਿਰ ਤੈਨੂੰ ਇੰਨਾ ਤਾਂ ਪਤਾ ਸੀ ਵੀ ਇੱਕ ਮੁਹੱਬਤ ਆ, ਚਲੋ ਤੁਹਾਡਾ ਪਿਆਰ ਆ, ਗੱਲਬਾਤ ਤੁਹਾਡੀ ਹੋ ਗਈ ਆ, ਠੀਕ ਆ। ਇੱਕ ਤਾਂ ਤੁਸੀਂ ਇਹ ਦੇਖੋ ਹੀਰੋ ਹੀਰੋਇਨ ਬਣੇ ਖੜੇ ਆ ਲਾ ਕੇ ਕਾਲੀਆਂ ਐਨਕਾਂ, ਮਾਂ ਦੇ ਪੁੱਤ ਹਜੇ ਵੀ ਫੀਲਿੰਗ ਜਾਂ ਮੈਨੂੰ, ਮੈਂ ਇਹਨਾਂ ਨੂੰ। ਅੱਛਾ ਮੈਨੂੰ ਇੱਕ ਗੱਲ ਦੱਸਿਓ, ਜਦੋਂ ਤੁਹਾਨੂੰ ਇਹ ਪਤਾ ਸੀ ਵੀ ਇਹਦੇ ਕੋਲੇ ਹੈ ਕੁਛ ਨਹੀਂ ਵਿਚਾਰੇ ਕੋਲੇ, ਤੇ ਫਿਰ ਇਹ ਡਿਮਾਂਡ ਕਿਉਂ ਕੀਤੀ? ਤੁਸੀਂ ਕਿੱਥੋਂ ਇਹ ਗੱਲਾਂ ਸਿੱਖੀਆਂ ਵੀ ਡਿਮਾਂਡ ਇਹ ਮੈਨੂੰ ਆਈਫੋਨ ਚਾਹੀਦਾ? ਕੀ ਗੱਲ ਕਿ ਕੋਈ ਨਾਲ ਹੋਰ ਸਹੇਲੀ ਹੈਗੀ ਆ?
ਮੇਰੀਆਂ ਤਿੰਨ ਚਾਰ ਸਹੇਲੀਆਂ ਨੇ, ਉਹਨਾਂ ਦੇ ਬॉयਫ੍ਰੈਂਡ ਸਾਰੇ ਸਰਕਾਰੀ ਜੌਬ ਤੇ ਨੇ। ਉਹਨਾਂ ਨੂੰ ਕਦੇ ਆਈਫੋਨ ਲਿਆ ਕੇ ਦਿੰਦੇ ਨੇ, ਕਦੇ ਸੋਨੇ ਦੀ ਚੈਨ, ਕਦੇ ਕੁਛ, ਹਨਾ। ਮੈਂ ਇਹਨੂੰ ਕਿਹਾ ਵੀ ਜੇ ਤਾਂ ਤੂੰ ਮੇਰੇ ਨਾਲ ਗੱਲ ਰੱਖਣੀ ਆ, ਉਹਨਾਂ ਵਾਂਗੂ ਮੇਰੇ ਸ਼ੌਕ ਪੁਗਾਉਣੇ ਪੈਣੇ ਆ ਤੈਨੂੰ।
ਉਹਨਾਂ ਦੇ ਬॉयਫ੍ਰੈਂਡ ਸਰਕਾਰੀ ਨੌਕਰੀ ਤੇ ਕਾਹਦੇ ਤੇ ਆ, ਕਾਹਦੇ ਚ ਲੱਗੇ ਵੇ ਉਹ?
ਇੱਕ ਰੇਲਵੇ 'ਚ ਲੱਗਿਆ ਹੋਇਆ ਜੀ, ਇੱਕ ਟੀਚਰ ਆ ਸਰਕਾਰੀ।
ਲਓ ਜੀ, ਰੇਲਵੇ ਵਾਲੇ ਨੇ ਫੱਟੀ ਪੋਚੀ ਆ। ਕਿੰਨੀ ਤਨਖਾਹ ਰੇਲਵੇ ਵਾਲੇ ਦੀ, ਕੋਈ ਪਤਾ ਨਾਲ?
ਉਹਦੀ 60,000 ਆ।
60-65 ਹਜ਼ਾਰ ਰੁਪਿਆ ਸੈਲਰੀ ਆ, ਜਮਨਾ ਨਗਰ ਕਰਦਾ ਡਿਊਟੀ ਡੁੱਬੜਾ। ਤੁਸੀਂ ਦੇਖੋ, ਅੱਛਾ ਰੇਲਵੇ ਵਿਭਾਗ ਦੇ ਵਿੱਚੋਂ ਲੱਗਿਆ, ਨਾਲ ਦੇ ਬॉयਫ੍ਰੈਂਡ ਆ, ਜਿਹੜੀ ਇਹਦੀ ਸਹੇਲੀ ਆ ਉਹਦਾ ਬॉयਫ੍ਰੈਂਡ ਲੱਗਿਆ ਰੇਲਵੇ 'ਚ, ਉਹਦੇ ਤੋਂ ਇਹ ਆਕਰਸ਼ਿਤ ਹੋਈ ਵੀ ਉਹਨੇ ਸੋਨੇ ਦੀ ਚੈਨ ਲਿਆਤੀ। ਭਾਈ ਉਹਦੇ ਤਾਂ ਉਹਦੀਆਂ ਆਪਾਂ ਤਾਂ ਆਮ ਹੀ ਨਹੀਂ ਆਪਾਂ ਕਹਿ ਦਿੰਦੇ ਵੀ ਹੁਣ ਮੈਂ ਤੈਨੂੰ ਕੀ ਲਿਆ ਦਿਆਂ, ਮੇਰੀਆਂ ਕਿਹੜੀਆਂ ਰੇਲਾਂ ਚੱਲਦੀਆਂ। ਇਹਦੀ ਸਹੇਲੀ ਦੇ ਬॉयਫ੍ਰੈਂਡ ਦੀਆਂ ਤਾਂ ਰੇਲਾਂ ਚੱਲਦੀਆਂ ਭਾਈ, ਉਹਨੂੰ ਸੋਨੇ ਦਾ ਚੇਨ ਦਾ ਕੀ, ਉਹਨੇ ਲਿਆਤੀ। ਇੱਕ ਦਾ ਸਰਕਾਰੀ ਟੀਚਰ ਆ, ਠੀਕ ਆ, ਇਹਦਾ ਹੁਣ ਬॉयਫ੍ਰੈਂਡ ਵਿਚਾਰਾ ਪੈਂਚਰ ਲਾਉਂਦਾ। ਤੁਸੀਂ ਇਹ ਚੀਜ਼ ਵੇਖੋ, ਤੁਸੀਂ ਇਹ ਗੱਲ ਤੁਹਾਨੂੰ ਸੋਚਣੀ ਪਊ। ਤੈਨੂੰ ਨਹੀਂ ਪਤਾ ਸੀ ਵੀ ਇੱਕ ਪਾਸੇ 65,000 ਰੁਪਈਆ ਇਹ ਮਹੀਨੇ ਦਾ, ਇੱਕ ਪਾਸੇ ਵਿਚਾਰਾ ਮੈਂ ਇਹ ਕਹਿ ਸਕਦਾ 6500 ਰੁਪਈਆ ਮਹੀਨੇ ਦਾ ਕਮਾਉਂਦਾ, ਫਰਕ ਬਹੁਤ ਹੈ ਇਸ ਚੀਜ਼ 'ਚ।
ਫਰਕ ਫਿਰ ਹੁਣ ਇਹਦੇ 'ਚ ਮੈਂ ਕੀ ਕਰ ਸਕਦੀ ਹਾਂ ਜੀ? ਮੈਂ ਤੁਹਾਨੂੰ ਕਿਹਾ ਸੀਗਾ ਜੇ ਮੇਰੇ ਨਾਲ ਗੱਲ ਰੱਖਣੀ ਆ ਤਾਂ ਮੇਰੇ ਸ਼ੌਂਕ ਪੂਰੇ ਕਰਨੇ ਪੈਣਗੇ।
ਅੱਛਾ, ਸ਼ੌਂਕ ਪੂਰੇ ਕਰਨੇ ਪੈਣੇ ਆ। ਹੁਣ ਇਹਨਾਂ ਨੇ ਮੱਝ ਚੋਰੀ ਕਰਤੀ, ਇਹ ਗੱਲ ਪੂਰੀ ਉੱਡੀ, ਠੀਕ ਆ। ਇਹਨਾਂ ਤੇ ਜਿਹੜੀ ਗੱਲਬਾਤ ਆ, ਹੁਣ ਇਹਨਾਂ ਨੇ ਮਾਫੀ ਮੰਗ ਕੇ ਖਹਿੜਾ ਛਡਾਇਆ, ਮੱਝ ਵੀ ਵਾਪਸ ਕਰਾਈ ਆ, ਠੀਕ ਆ। ਤੁਹਾਨੂੰ ਇਸ ਚੋਰੀ ਦਾ ਪਤਾ ਲੱਗਿਆ, ਤੁਹਾਨੂੰ ਐ ਨਹੀਂ ਹੋਇਆ ਵੀ ਤੁਹਾਡੇ ਬੁਆਏਫ੍ਰੈਂਡ ਦੀ ਬਦਨਾਮੀ ਹੋ ਗਈ ਆ?
ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਨੂੰ ਸਿਰਫ ਆਪਣੇ ਸ਼ੌਂਕਾਂ ਤੱਕ ਮਤਲਬ ਆ।
ਕਿਉਂ ਰੱਖਣੀ ਆ ਗੱਲ ਇਹਦੇ ਨਾਲ ਚਮਨ?
ਇੱਕ ਮਿੰਟ ਭਾਜੀ, ਫੋਨ ਆ ਗਿਆ। ਹੈਲੋ, ਹਾਂ ਹਾਂ, ਕੋਈ ਨਹੀਂ, ਆ ਰਿਹਾ ਮੈਂ, ਕੁੱਤਾ ਚੱਕਣ ਆ ਰਿਹਾ, ਕੋਈ ਨਾ, ਆ ਗਿਆ ਆ ਗਿਆ। ਚੰਗਾ।
ਕੁੱਤਾ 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 ਖਰੀਦਿਆ ਹੁਣ?
ਹਾਂ, ਕੁੱਤਾ ਚੱਕ ਕੇ ਲਿਆਣਾ ਹੈਗਾ ਯਾਰ ਮੇਰਾ ਇੱਕ।
ਅਜੇ ਅਜੇ ਕੁੱਤੇ ਚੱਕਣ ਦੀਆਂ ਗੱਲਾਂ ਵੀ ਹੁੰਦੀਆਂ। ਬਹਾਦਰ, ਤੂੰ ਇਹਨੂੰ ਇਹ ਸਕੀਮ ਕਿਉਂ ਦਿੱਤੀ? ਇਹਨੇ ਤੈਨੂੰ ਕੀ ਕਿਹਾ ਵੀ ਸਹੇਲੀ ਨੂੰ ਆਪਾਂ ਕੀ ਦੇਣਾ? ਇਹਨੇ ਤੈਨੂੰ ਪੂਰੀ ਗੱਲ ਦੱਸੀ?
ਹਾਂਜੀ ਹਾਂਜੀ। ਇਹਨੇ ਕਿਹਾ ਤਾਂ ਵੀ ਮੈਂ ਆਪਣੀ ਸਹੇਲੀ ਨੂੰ ਆਈਫੋਨ ਦੇਣਾ ਏ।
ਤੂੰ ਚੱਲਣ ਦੇ, ਡਰ ਨਾ ਬੋਲ, ਇਹ ਘੈਂਟ ਗੱਲਬਾਤ ਹੋਣੀ ਆ ਜੀ।
ਹਾਂਜੀ ਹਾਂਜੀ।
ਘਬਰਾਇਆ ਹੋਇਆ, ਪਤਾ ਨਹੀਂ ਸੰਗ ਰਿਹਾ, ਪਤਾ ਨਹੀਂ ਡਰ ਰਿਹਾ। ਅੱਛਾ ਯਾਰ, ਮੈਨੂੰ ਇੱਕ ਗੱਲ ਤੁਸੀਂ ਕਲੀਅਰ ਕਰੋ, ਤੁਸੀਂ ਆ ਪਾ ਕੇ ਇਧਰ ਤਿਤਲੀ ਨੇ ਵਧੀਆ ਜੀਨ, ਵਧੀਆ ਲੀੜੇ ਪਾ ਕੇ, ਰੁਮਾਲ ਬੰਨ੍ਹ ਕੇ, ਐਨਕ ਲਾਈ, ਇਧਰੋਂ ਤੂੰ ਸ਼ਾਹਰੁਖ ਖਾਨ ਵਾਲੀ ਸ਼ਰਟ ਪਾਈ ਆ, ਗੁੱਟ ਤੇ ਵਧੀਆ ਸਿਉਣੇ ਦੀ ਘੜੀ ਬੰਨੀ, ਬੂਟ ਚੰਡ ਐ ਲਿਸ਼ਕ ਪੁਸ਼ਕ ਕੇ ਤੁਸੀਂ ਕੈਮਰੇ ਸਾਹਮਣੇ ਆਏ ਹੋ, ਠੀਕ ਆ। ਤੇ ਤੁਹਾਨੂੰ ਇੱਕ ਪਾਸੇ ਤੁਸੀਂ ਚੋਰੀ ਕੀਤੀ, ਇੱਕ ਪਾਸੇ ਤੁਹਾਡੀ ਇਹੋ ਜਿਹੀ ਬਦਨਾਮੀ ਆ, ਇੰਨਾ ਲਿਸ਼ਕ ਪੁਸ਼ਕ ਕੇ ਕਿਉਂ ਆਏ ਹੋ?
ਸ਼ੌਂਕ ਹੈ ਤਿਆਰ ਹੋਣਾ, ਕੋਈ ਗੁਨਾਹ ਥੋੜੀ ਹੈ।
ਛੋਟੀ ਦੀ ਸ਼ੌਂਕ ਆ ਕਹਿੰਦਾ। ਇਹ ਕੁੜੀ ਤਾਂ ਐਂ ਕਹਿ ਰਹੀ ਸੀਗੀ, ਤੁਸੀਂ ਤਾਂ ਕਹਿ ਰਹੇ ਸੀ ਕਿ ਵੀ ਆਖਰ ਸਾਡੀ ਲੋਕਾਂ ਨੇ ਵੀਡੀਓ ਦੇਖਣੀ, ਤਿਆਰ ਹੋ ਕੇ ਤਾਂ ਜਾਣਾ ਹੀ ਪੈਂਦਾ, ਇਹੀ ਗੱਲ ਹੈਗੀ।
ਤੇ ਹੁਣ ਚੋਰੀ ਤਾਂ ਜੀ ਇਹਨਾਂ ਨੇ ਕੀਤੀ ਹੈ, ਇਹਦੇ ਪਿੱਛੇ ਮੈਂ ਆਪਣਾ ਸਟਾਈਲ ਕਿਉਂ ਖਰਾਬ ਕਰਾਂ? ਮੇਰਾ ਤਾਂ ਸ਼ੁਰੂ ਤੋਂ ਇਦਾਂ ਦਾ ਸਟਾਈਲ ਹੈ, ਮੈਂ ਤਾਂ ਹੀ ਬਣ ਠਣ ਕੇ ਰਹਿੰਦੀ ਹਾਂ।
ਬੱਲੇ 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 ਬਈ, ਤੁਸੀਂ ਦੇਖੋ ਇੱਥੇ ਤਿਤਲੀ ਕਹਿੰਦੀ ਮੈਂ ਤਾਂ ਇਦਾਂ ਹੀ ਬਣ ਕੇ ਰਹਿਨੀ ਆ, ਮੇਰਾ ਤਾਂ ਸ਼ੁਰੂ ਤੋਂ ਸ਼ੌਂਕ ਆ, ਸੁਭਾਅ ਮੇਰਾ ਤਾਂ, ਮੈਨੂੰ ਤਾਂ ਇਦਾਂ ਦੇ ਕਿਰਦਾਰ ਆ ਬਈ, ਮੈਂ ਤਾਂ ਹੀ ਰਹਿਣਾ ਬਣ ਠਣ ਕੇ। ਚੋਰੀ ਇਹਨੇ ਕੀਤੀ, ਇਹ ਭੁਗਤੇ। ਹੁਣ ਇਹਨੂੰ ਜੇ ਪੁਲਿਸ ਫੜ ਕੇ ਲੈ ਜਾਂਦੀ, ਤੂੰ ਇਹਦੇ ਮਗਰ ਜਾਂਦੀ ਥਾਣਿਆਂ ਤੱਕ?
ਮੈਂ ਤੇ ਮਗਰ ਕਿਉਂ ਜਾਣਾ? ਚੋਰੀ ਇਹਨੇ ਕੀਤੀ ਹੈ, ਇਹਦਾ ਡੈਡੀ ਜਾਵੇ।
ਯਾਰ ਇਹ ਤਾਂ ਸ਼ਰੇਆਮ ਤੈਨੂੰ ਕਹੀ ਜਾਂਦੀ ਆ, ਤੂੰ ਆਣਾ ਮੈਂ ਇਹਨੂੰ ਮੁਹੱਬਤ ਸੱਚੀ ਕਰਦਾ।
ਪੈਸੇ ਖਾਣੇ ਨੂੰ ਬੈਠੀ ਆ ਹੁਣ ਤਾਂ ਫਿਰ ਇਹ।
ਹੁਣ ਯਾਰੀ ਇਹਦੇ ਨਾਲ ਹੀ ਰੱਖਣੀ ਆ, ਇੱਕ ਨਾਲ ਹੀ ਰੱਖਣੀ ਆ?
ਯਾਰ ਇੱਕ ਨਾਲ ਹੀ ਰਹਿਣੀ ਹੈ, ਪਿਆਰ ਕੀਤਾ ਤਾਂ ਸੱਚਾ ਹੀ ਕਰੂੰਗੇ, ਚਾਹੇ ਇਹਦੇ ਵਾਸਤੇ ਕੁਝ ਵੀ ਕਰਨਾ ਪਵੇ।
ਹਾਂ, ਇਸ ਵਾਰ ਤਾਂ ਮੱਝ ਵੇਚੀ, ਅਗਲੀ ਵਾਰ ਝੋਟਾ ਵੇਚਣਗੇ ਜਿਹੜੇ ਹਿਸਾਬ ਨਾਲ ਪਿਆਰ ਸੱਚਾ। ਆਈਫੋਨ ਲੈਤਾ?
ਹਾਂ, ਲੈਤਾ।
ਲੈਤਾ ਆਈਫੋਨ ਤੈਨੂੰ?
ਹਾਂਜੀ।
ਸ਼ੌਂਕ ਪੂਰਾ ਹੋ ਗਿਆ?
ਹਾਂਜੀ।
ਇਹ ਜਿਹੜਾ ਆਹ ਵੈਲਟਨ ਡੇ ਚੱਲ ਰਹੇ ਆ ਦਿਨ ਜੇ, ਆ ਫੁੱਲਾਂ ਫੱਲਾਂ ਵਾਲੇ ਦਿਨ ਜੇ, ਇਹਨਾਂ ਦਿਨਾਂ 'ਚ ਹੀ ਲੈ ਕੇ ਦਿੱਤਾ?
ਹਾਂਜੀ।
ਵਾਹ ਵੀ ਵਾਹ ਵਾਹ। ਹੋਰ ਕੀ ਡਿਮਾਂਡ ਕਰਨੀ ਹੈ ਇਹਦੇ ਤੋਂ ਆਉਣ ਵਾਲੇ ਟਾਈਮ 'ਚ?
ਆਉਣ ਵਾਲੇ ਟਾਈਮ 'ਚ ਹਜੇ ਤਾਂ ਸੋਚਿਆ ਨਹੀਂ ਆ ਕੁਛ। ਇੱਕ ਵਾਰੀ ਇਹਦਾ ਜੇਲ੍ਹ ਵਾਲਾ ਜਦ ਮਸਲਾ ਖਤਮ ਹੋ ਜਾਵੇ, ਫਿਰ ਉਸ ਤੋਂ ਬਾਅਦ ਸੋਚਦੇ ਆ।
ਬੱਲੇ ਬੱਲੇ ਬੱਲੇ। ਅੱਛਾ, ਸਹੇਲੀਆਂ ਨੂੰ ਦਿਖਾਤਾ ਆਈਫੋਨ ਵੀ ਮੈਨੂੰ ਵੀ ਆਈਫੋਨ ਲੈਤਾ ਉਹਨੇ?
ਹਾਂਜੀ, ਮੈਂ
ਕੀ ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕੀ ਕਹਿਣਾ, ਉਹ ਤਾਂ ਖੁਸ਼ ਸੀਗੀਆਂ, ਕਹਿੰਦੇ ਵੀ ਮੇਰੇ ਬॉयਫ੍ਰੈਂਡ ਵਾਂਗੂ ਤੇਰਾ ਬॉयਫ੍ਰੈਂਡ ਵੀ ਹੁਣ ਤਾਂ ਤੈਨੂੰ ਚੀਜ਼ਾਂ ਲਿਆ ਕੇ ਦਿੰਦਾ।
ਅੱਛਾ, ਇਹ ਗੱਲ ਦਾ ਜਦੋਂ ਘਰੇ ਪਤਾ ਲੱਗਿਆ ਬਾਪੂ ਨੂੰ, ਵੈਸੇ ਵੀ ਤੇਰੇ ਪੈਂਦੀਆਂ ਹੀ ਆ ਹਨਾ, ਹੁਣ ਪੈਂਚਰਾਂ ਦੀ ਦੁਕਾਨ ਹੈਗੀ ਆ ਕਿ ਚੱਕਤੀ?
ਨਾ ਨਾ, ਉਹ ਤਾਂ ਹੈਗੀ ਹੈ, ਕੰਮ ਤਾਂ ਕਰਨਾ, ਉਹ ਤਾਂ ਆਪਣਾ ਦਿਹਾੜੀ ਹੈ, 250 ਪੈ ਜਾਂਦੇ, ਉਹ ਤਾਂ ਪੈ ਜਾਂਦਾ, ਇਹ ਤਾਂ ਪੀਜੇ ਬਰਗਰਾਂ ਦਾ ਸਰ ਜਾਂਦਾ, ਉਹੀ ਬਹੁਤ ਹੈ।
ਕੰਮ ਤਾਂ ਕਰਨਾ। ਉਹ ਤਾਂ ਕਰਨੀ ਆ।
ਅੱਗੇ ਨੂੰ ਪਤਾ ਨਹੀਂ ਕੀ ਡਿਮਾਂਡ ਕਰ ਦੇਣੀ ਇਹਨੇ ਮੇਰੇ ਵਾਸਤੇ।
ਅੱਛਾ, ਜਦੋਂ ਤੈਨੂੰ ਪਤਾ ਲੱਗਿਆ ਵੀ ਇਹ ਉਹ ਮੱਝ ਬਹਾਦਰ ਕੀ ਨਹੀਂ ਸੀ ਜਿਹੜੀ ਤੁਸੀਂ ਚੋਰੀ ਕਰਕੇ ਵੇਚੀ, ਇਹਨੇ ਤਾਂ ਤੈਨੂੰ ਝੂਠ ਮਾਰਤਾ ਵੀ ਸਾਡੀ ਮੱਝ ਆ, ਵੇਚ ਕੇ ਤੇਰਾ ਮੈਂ ਟਾਈਮ ਸਾਰ ਦਿੰਨਾ, ਪਰ ਉਹ ਨਿਕਲ ਗਈ ਮੱਝ ਚੋਰੀ ਦੀ, ਫੇਰ ਤੂੰ ਕੁਛ ਕਿਹਾ ਨਹੀਂ ਬਹਾਦਰ ਨੂੰ?
ਬਹਾਦਰ ਨੂੰ ਕਿਹਾ, ਇਹ ਤਾਂ ਯਾਰ ਹੈ ਮੇਰਾ, ਇਹਨੂੰ ਕਿਆ ਕਹਿਣਾ, ਇਹਨੇ ਮੇਰਾ ਮਾੜੇ ਟਾਈਮ 'ਚ ਸਾਥ ਦਿਆ। ਇਹਨੂੰ ਮੈਂ ਕਿਹਾ, ਇਹਨੂੰ ਵੀ ਮੈਨੇ ਥੋੜੇ ਬਹੁਤੇ ਪੈਸੇ ਦੇ ਦਿੱਤੇ, ਮੈਂ ਕਿਹਾ ਚੱਲ ਤੂੰ ਵੀ ਖਾ ਪੀ ਲਈ, ਨਾਲੇ ਸਹੇਲੀ ਨੂੰ ਦੇ ਦੀ ਕੁਛ ਆਪਣੀ ਨੂੰ।
ਇਹਦੀ ਸਹੇਲੀ ਹੈਗੀ ਬਹਾਦਰ ਦੀ?
ਹੈਗੀ ਹੈ ਇਹਦੀ ਸਹੇਲੀ।
ਬਹਾਦਰ ਸਹੇਲੀ ਹੈ?
ਹਾਂਜੀ, ਹੈਗੀ।
ਤੇ ਅੱਛਾ, ਉਹਨੇ ਤਾਂ ਇੱਥੋਂ ਕੀ ਡਿਮਾਂਡ ਕੀਤੀ?
ਉਹਨੇ ਮੈਨੂੰ ਮੈਸ ਦੀ ਡਿਮਾਂਡ ਕੀਤੀ।
ਹੈਂ?
ਮੈਸ ਦੀ।
ਮੈਂ ਦੀ ਡਿਮਾਂਡ ਕੀਤੀ। ਇਹ ਤਾਂ ਮੈਨੂੰ ਲੱਗਦਾ ਸਹੇਲੀ ਗਿਆ ਮੱਝਾਂ ਮੁੱਝਾਂ ਵੇਚ ਆਇਆ ਪਤੰਦਰ ਦਾ, ਠੀਕ ਆ। ਨਹੀਂ ਤੈਨੂੰ ਲੱਗਿਆ ਨਹੀਂ ਵੀ ਯਾਰ ਆਪਾਂ ਇਹਨੂੰ, ਤੂੰ ਇਹਦਾ ਯਾਰ ਬੇਲੀ, ਇਹਨੂੰ ਚੋਰੀ ਦੀ ਸਲਾਹ ਨਹੀਂ ਦੇਣੀ ਚਾਹੀਦੀ ਸੀ?
ਨਹੀਂ ਲੱਗੀ।
ਨਹੀਂ ਲੱਗੀ?
ਨਹੀਂ।
ਯਾਰ ਪਿੱਛੇ ਕੁਰਬਾਨੀ ਸੀ?
ਹਾਂਜੀ ਹਾਂਜੀ, ਪੂਰੀ।
ਅੱਛਾ, ਤੁਸੀਂ ਦੇਖੋ।
ਆੜੀ ਤਾਂ ਆੜੀ ਹੈ ਜੀ।
ਹੈ?
ਆੜੀ ਹੈ ਤਾਂ ਆੜੀ ਹੈ ਜੀ।
ਪਕਾਉਣੀ ਆੜੀ।
ਹਾਂਜੀ ਹਾਂਜੀ, ਪੂਰੀ।
ਤੇ ਤੈਨੂੰ ਪਤਾ ਵੀ ਇਸ ਆੜੀ ਦੇ ਪਿੱਛੇ ਢੂਆ ਵੀ ਤੜਵਾ ਲਿਆ ਸੀ, ਪੈਣੀਆਂ ਬਹੁਤ ਸੀ ਤੁਹਾਡੇ?
ਹਾਂਜੀ, ਪੈ ਗਈਆਂ ਜੀ।
ਪਈਆਂ ਵੀ ਆ?
ਹਾਂਜੀ, ਪੈ ਗਈਆਂ।
ਪਹਿਲੀ ਵਾਰੀ ਖੁਲਾਸਾ ਕੀਤਾ ਬਹਾਦਰ ਨੇ, ਸਾਡੇ ਜੂਤ ਵੀ ਫਿਰਿਆ, ਜੂਤ ਫਿਰਿਆ ਤੁਹਾਡੇ?
ਨਹੀਂ ਨਹੀਂ, ਮੇਰੇ ਨਹੀਂ ਫਿਰਿਆ ਹੈਗਾ।
ਹਾਂ।
ਆਪਣੇ 'ਚ ਰਹਿਣੀ ਚਾਹੀਦੀ ਗੱਲ।
ਹਾਂ।
ਸਿਰ 'ਚ ਜੁੱਤੀਆਂ ਪਈਆਂ ਬਸ, ਹੋਰ ਕੁਛ ਨਹੀਂ।
ਜੁੱਤੀਆਂ ਪਈਆਂ ਸਿਰ 'ਚ। ਤੁਹਾਡੇ ਬਾਏਫ੍ਰੈਂਡ ਦੇ ਕੁੱਟ ਵੀ ਪਈ, ਛਿੱਤਰ ਵੀ ਪਏ, ਇਸ ਗੱਲ ਦਾ ਮਹਿਸੂਸ ਨਹੀਂ ਹੋਇਆ? ਤੁਸੀਂ ਰੀਲਾਂ ਪਾਉਂਦੇ ਰਹਿੰਦੇ ਹੋ ਉਸੇ ਆਈਫੋਨ ਦੇ ਨਾਲ, ਕਦੇ ਫੀਲ ਨਹੀਂ ਹੋਇਆ ਵੀ ਇਹ ਆਈਫੋਨ ਸਿਰ 'ਚ ਜੁੱਤੀਆਂ ਮੇਰੇ ਯਾਰ ਨੇ ਮੇਰੇ ਪਿੱਛੇ ਖਾਧੀਆਂ?
ਜੀ ਮੈਨੂੰ ਤਾਂ ਹੁਣ ਕੀ ਫੀਲ ਹੋਣਾ ਜੀ, ਉਹ ਇਹਨੇ ਕਰਤੂਤ ਕੀਤੀ ਆ, ਆਪੇ ਭੁਗਤੇ ਹੁਣ। ਮੈਂ ਇਹਦੇ ਅੱਗੇ ਡਿਮਾਂਡ ਰੱਖੀ ਸੀਗੀ ਵੀ ਮੈਨੂੰ ਤਾਂ ਆਈਫੋਨ ਚਾਹੀਦਾ, ਜਿੱਥੋਂ ਮਰਜ਼ੀ ਲਿਆ ਕੇ ਦੇ ਤੂੰ ਮੈਨੂੰ।
ਜਾ ਕੇ ਜੀ ਲਓ ਜੀ, ਇਹਨਾਂ ਤਾਂ ਕੁੜੀ ਦੀ ਇਹੀ ਡਿਮਾਂਡ ਸੀ ਵੀ ਮੈਨੂੰ ਆਈਫੋਨ ਚਾਹੀਦਾ, ਜਿੱਥੋਂ ਮਰਜ਼ੀ ਲਿਆ ਕੇ ਦੇ। ਬਹੁਤ ਵਾਰੀ ਆਪਾਂ ਵੇਂਹਦੇ ਹੁੰਦੇ ਸੀ ਕਿ ਕਦੇ ਬਲੀ ਦਿੱਤੀ ਜਾਂਦੀ ਸੀ ਪਸ਼ੂਆਂ ਦੀ, ਕਦੇ ਹੁਣ ਤਾਂ ਬੰਦਿਆਂ ਦੀ ਵੀ ਦੇਣ ਲੱਗ ਲਿਆ। ਇਹ ਜੀ ਗੱਲ ਆ, ਮਾਂ ਦੇ ਪੁੱਤਾਂ ਨੇ ਮੱਝ ਦੀ ਬਲੀ ਦੇਤੀ, ਠੀਕ ਆ, ਉਹ ਫੜੇ ਗਏ, ਆਈਫੋਨ ਲਿਆ ਕੇ ਦਿੱਤਾ, ਕਿਵੇਂ ਰਾਜੀਨਾਮਾ ਹੋਇਆ, ਚਲੋ ਉਸ ਮੈਟਰ 'ਚ ਤਾਂ ਆਪਾਂ ਨਹੀਂ ਪੈਂਦੇ, ਪਰ ਤੁਸੀਂ ਹਾਲਾਤ ਵੇਖੋ ਜਿਹੜੇ ਚੱਲ ਰਹੇ ਨਾ ਫੁੱਲਾਂ ਫੁੱਲਾਂ ਵਾਲੇ ਦੇ, ਇਹਨਾਂ ਦੇ ਬੰਗਣੇ ਪਵਾਤੇ ਸੀ ਇਹ ਆ ਬੈਲਟਨ ਡੇ ਨੇ। ਅੱਛਾ, ਇੱਕ ਗੱਲ ਦੱਸੋ ਤੁਸੀਂ ਤਿਤਲੀ ਜੀ, ਤੁਹਾਡੀਆਂ ਸਹੇਲੀਆਂ ਦੇ ਬਾਏਫ੍ਰੈਂਡ ਆ ਜਿਵੇਂ, ਠੀਕ ਆ, ਉਹ ਜਮਨਾ ਨਗਰ ਰੇਲਵੇ ਸਟੇਸ਼ਨ 'ਚ ਮੁੰਡਾ ਲੱਗਿਆ ਹੋਇਆ, ਠੀਕ ਆ, ਤੁਹਾਡੀ ਸਹੇਲੀ ਦਾ ਬਾਏਫ੍ਰੈਂਡ। ਅੱਛਾ, ਉਹਨਾਂ ਨੇ ਤੁਹਾਨੂੰ ਉਹ ਲਿਆ ਲਿਆ ਕੇ ਆਪਣੀਆਂ ਸਹੇਲੀਆਂ ਨੂੰ ਮਹਿੰਗੇ ਗਿਫਟ ਦਿੰਦੇ ਸੀ, ਉੱਥੋਂ ਕੋਈ ਗੱਲਬਾਤ ਜੈਲਸੀ ਹੁੰਦੀ ਜਾਂ ਕੀ ਗੱਲ ਸੀਗੀ?
ਮੈਨੂੰ ਜੀ ਜੈਲਸੀ ਹੁੰਦੀ ਸੀਗੀ। ਉਹ ਮੈਨੂੰ ਆ ਕੇ ਦਿਖਾਉਂਦੀਆਂ ਸੀ ਵੀ ਮੇਰੇ ਬॉयਫ੍ਰੈਂਡ ਨੇ ਮੈਨੂੰ ਆਈਫੋਨ ਲਿਆ ਕੇ ਦਿੱਤਾ, ਚੈਨ ਲਿਆ ਕੇ ਦਿੱਤੀ, ਹਨਾ। ਮੈਨੂੰ ਮਚਾਉਂਦੀਆਂ ਸੀਗੀਆਂ ਉਹ। ਫਿਰ ਮੈਂ ਇਹਨੂੰ ਵੀ ਕਿਹਾ, ਮੈਂ ਵੀ ਉਹਨਾਂ ਨੂੰ ਮਚਾਉਣਾ, ਮੈਨੂੰ ਨਹੀਂ ਪਤਾ ਜੀ, ਮੈਨੂੰ ਜਿੱਥੋਂ ਮਰਜ਼ੀ ਆਈਫੋਨ ਲਿਆ ਕੇ ਦੇ, ਨਹੀਂ ਤਾਂ ਉਸੇ ਰੇਲ ਗੱਡੀ ਦੇ ਥੱਲੇ ਆ ਕੇ ਮਰ ਜੂ ਮੈਂ।
ਓਹੋ, ਦੇਖੋ ਜਿਹੜਾ ਇਹਦੀ ਸਹੇਲੀ ਦਾ ਬਾਏਫ੍ਰੈਂਡ ਲੱਗਿਆ ਨਾ ਰੇਲਵੇ 'ਚ ਜਮਨਾ ਨਗਰ, ਕਹਿੰਦੀ ਉਸੇ ਰੇਲ ਗੱਡੀ ਥੱਲੇ। ਇਹ ਦਿੱਤੀ ਸੀ ਧਮਕੀ ਤੈਨੂੰ?
ਹੋਰ ਕਿਆ, ਇਹਨੂੰ ਧਮਕੀਆਂ ਦੇਣੀਆਂ ਆਉਂਦੀ, ਔਰ ਕਰਨਾ ਕਿਆ ਆਉਂਦਾ ਇਹਨਾਂ ਨੂੰ।
ਅੱਛਾ, ਜਦੋਂ ਹੁਣ ਵੇਖੋ ਉਹ ਮੱਝ ਤੁਸੀਂ ਚੋਰੀ ਕੀਤੀ, ਉਹ ਚੋਰੀ ਫੜੀ ਗਈ, ਅਗਲਿਆਂ ਦੀ ਮੱਝ ਵਾਪਸ ਚਲੀ ਗਈ, ਠੀਕ ਆ, ਤੁਸੀਂ ਫੜੇ ਉਦੋਂ ਗਏ, ਵੇਚਣ ਤੱਕ ਤੁਹਾਡੀ ਤੋਂ ਵੇਚੀ ਤਾਂ ਉਹ ਗਈ ਨਹੀਂ, ਠੀਕ ਆ, ਫਿਰ ਇਹਨੂੰ ਆਈਫੋਨ ਦੇ ਪੈਸਿਆਂ ਦਾ ਜੁਗਾੜ ਕਿਵੇਂ ਕਰਕੇ ਦਿੱਤਾ?
ਗੱਲ ਸੁਣੋ, ਇਹ ਗੱਲ ਰਹਿਣੀ ਚਾਹੀਦੀ ਆਪਣੇ 'ਚ। ਮੈਂ ਘਰੇ ਕਿਸੇ ਨੂੰ ਨਹੀਂ ਪਤਾ, ਮੈਂ ਆਪਣੇ ਪਾਪੇ ਨੂੰ ਵੀ ਨਹੀਂ ਦੱਸਿਆ। ਮੈਂ ਨਾ ਆਪਣੀ ਜਿਹੜੀ ਦੁਕਾਨ ਹੈ ਪੈਂਚਰਾਂ ਦੀ, ਹਨਾ, ਉਹ 'ਤੇ ਲੋਨ ਕਰਾ ਕੇ ਇਹਨੂੰ ਫੋਨ ਦਵਾਇਆ।
ਉਹ ਕਿਰਾਏ ਤੇ ਦੁਕਾਨ ਤੇਰੇ ਕੋਲੇ?
ਕਿਰਾਏ ਤੇ, ਪਰ ਮੈਂ ਲੋਨ ਕਰਾ ਲਿਆ।
ਇਹ ਤਾਂ ਬਹੁਤ ਸ਼ਾਤਰ ਦਿਮਾਗ ਦਾ ਬੰਦਾ। ਤੁਸੀਂ ਦੇਖੋ, ਮਾਂ ਦੇ ਪੁੱਤ ਨੇ ਜਿੱਥੇ ਕਿਰਾਏ ਤੇ ਬੈਠਾ ਮਾਲਕ ਨੂੰ ਵੀ ਨਹੀਂ ਪਤਾ ਲੱਗਣ ਦਿੱਤਾ। ਮਾਂ ਦੇ ਪੁੱਤ ਨੇ ਉਹ ਕਿਰਾਏ ਵਾਲੀ ਦੁਕਾਨ ਤੇ ਲੋਨ ਕਰਾ ਲਿਆ। ਹਜੇ ਕਹਿੰਦਾ ਗੱਲ ਆਪਣੇ 'ਚ ਰਵੇ, ਭਾਪੇ ਨੂੰ ਨਾ ਪਤਾ ਲੱਗ ਜੇ। ਭਾਪੇ ਨੂੰ ਤਾਂ ਨਹੀਂ ਪਤਾ ਲੱਗਦਾ, ਸਾਡੀ ਵੀਡੀਓ ਕਿਹੜਾ ਭਾਪੇ ਕੋਲੇ ਜਾਣੀ ਆ। ਤੁਸੀਂ ਇਹ ਚੀਜ਼ ਸੋਚੋ। ਬਹਾਦਰ, ਤੇਰੀ ਵੀ ਸਹੇਲੀ ਹੈਗੀ ਆ?
ਹਾਂਜੀ, ਹੈਗੀ।
ਹੈਗੀ ਆ ਇਹਦੀ ਸਹੇਲੀ?
ਹੋਰ ਕਿਆ ਜੀ।
ਅੱਛਾ।
ਨੀਲਮ ਨਾਮ ਹੈ ਉਹਦਾ, ਨੀਲਮ।
ਨੀਲਮ, ਨੀਲਮ ਉਹਦਾ ਨਾਂ?
ਹਾਂਜੀ, ਹਾਂਜੀ।
ਪਤੰਦਰਾਂ ਦੇ ਇੱਕ ਤਾਂ ਨਾਂ ਹੀ ਬਾਹਲੇ ਘੈਂਟ ਰੱਖੇ। ਮੈਂ ਤਾਂ ਤਿਤਲੀ, ਚਮਨ, ਨੀਲਮ, ਬਹਾਦਰ, ਕਿਆ ਕਿਆ ਬਾਤ ਹੈ। ਅੱਛਾ, ਨੀਲਮ ਉਹਦਾ ਨਾਮ?
ਹਾਂਜੀ, ਹਾਂਜੀ।
ਅੱਛਾ, ਸਹੇਲੀ ਨੇ ਤੁਹਾਡੀ ਨੇ ਨਹੀਂ ਕਦੇ ਡਿਮਾਂਡ ਕੀਤੀ ਆ, ਫੁੱਲਾਂ ਦੇ ਦਿਨ ਜੇ ਚੱਲ ਰਹੇ ਆ, ਵੀ ਗੁਲਾਬ ਦਾ ਫੁੱਲ ਲਿਆ ਕੇ ਦੇ, ਜਾਂ ਡਿਮਾਂਡ ਜਿਵੇਂ ਇਹਦੀ ਸਹੇਲੀ ਨੇ ਆਈਫੋਨ ਦੀ ਡਿਮਾਂਡ ਕੀਤੀ?
ਮੈਂ ਤਾਂ ਵਿਹਲੜਾ ਹੀ ਪੂਰਾ ਹੀ, ਮੈਂ ਕਿੱਥੋਂ ਲਿਆ ਕੇ ਦਊਂਗਾ ਜੀ ਉਹਨਾਂ ਦੀ।
ਸਮਝਦੀ ਆ ਉਹ ਇਹ ਗੱਲ ਨੂੰ?
ਹਾਂਜੀ, ਸਮਝਦੀ ਜੀ।
ਉਹਨੂੰ ਪਤਾ ਵੀ ਤੂੰ ਕੋਈ ਕੰਮ ਨਹੀਂ ਕਰਦਾ?
ਨਾ ਜੀ।
ਕੀ ਕਹਿੰਦੀ ਆ ਤੈਨੂੰ ਵੀ ਪਹਿਲਾਂ ਕੰਮ ਤੇ ਲੱਗ, ਫੇਰ ਮੰਗੂ ਕੁਛ?
ਹਾਂਜੀ, ਹਾਂਜੀ, ਉਹ ਕਹਿੰਦੀ ਪਹਿਲਾਂ ਕਿਤੇ ਕੰਮ ਤੇ ਲੱਗ ਜਾ, ਫੇਰ।
ਫੇਰ?
ਕਿਆ ਬੋਲਾਂ?
ਕਿਆ ਕਹਿਣਾ ਕਹਿੰਦਾ, ਮੈਂ ਤਾਂ ਸੰਗਦਾ, ਹਜੇ ਸੰਗ ਰਿਹਾ। ਤੁਸੀਂ ਇਹ ਗੱਲ ਦੇਖੋ, ਨਹੀਂ ਉਹਨੇ ਇਹ ਤੈਨੂੰ ਕਿਹਾ ਵੀ ਆਹ ਆਹ ਚੀਜ਼ਾਂ ਮੈਨੂੰ ਚਾਹੀਦੀਆਂ, ਜਾਂ ਆਪਾਂ ਸਿੱਧਾ ਵਿਆਹ ਕਰਾਵਾਂਗੇ, ਜਾਂ ਕੋਈ ਹੋਰ ਗੱਲ ਹੋਈ ਆ?
ਹਾਂਜੀ, ਹਾਂਜੀ। ਉਹਨੇ ਕਿਹਾ ਸੀ ਪਹਿਲਾਂ ਕਿਤੇ ਕੰਮ ਤੇ ਲੱਗ ਜਾ, ਫੇਰ ਆਪਾਂ ਸਿੱਧੇ ਹੀ ਵਿਆਹ ਵੂਹ ਬਾਰੇ ਦੇਖਦੇ। ਹਾਂਜੀ।
ਫਿਰ ਵਿਆਹ ਕਰਾ ਕੇ ਚੀਜ਼ਾਂ ਬਣਾਉਣੀਆਂ?
ਹਾਂਜੀ, ਹਾਂਜੀ।
ਕੀ ਬਣਾਉਣੀਆਂ ਵਿਆਹ ਕਰਾ ਕੇ ਚੀਜ਼ਾਂ?
ਮੁੰਡਾ ਮੰਡਾ ਹੋਊਗਾ ਜੀ।
ਮੁੰਡਾ ਮੰਡਾ ਜੰਮਾਂਗੇ ਕਹਿੰਦਾ। ਕਹਿੰਦਾ ਵਿਆਹ ਕਰਾ ਕੇ ਚੀਜ਼ਾਂ ਹੋਰ ਕੁਛ ਨਹੀਂ ਬਣਾਉਣੀਆਂ। ਕਹਿੰਦਾ ਮੈਂ ਤੇ ਨੀਲਮ ਨੇ ਤਾਂ ਬਸ ਮੁੰਡੇ ਬਣਾਉਣੇ ਆ। ਓ ਵਾਹ ਤੇਰੇ, ਓ ਬਹਾਦਰਾ, ਓ ਕਿਆ ਬਾਤ ਆ ਯਾਰ ਬਹਾਦਰ। ਅੱਛਾ, ਸਹੇਲੀ ਨੂੰ ਇਹ ਗੱਲ ਕਹੀ ਆ ਕਿ ਸਹੇਲੀ ਨੇ ਕਹੀ ਆ?
ਉਹਨੇ ਕਹੀ ਤੀ।
ਉਹਨੇ ਕਹੀ ਸੀ ਵੀ ਵਿਆਹ ਕਰਾਉਣ ਤੋਂ ਬਾਅਦ ਵੀ ਮੈਂ ਤਾਂ ਇੱਥੋਂ ਕੋਈ ਡਿਮਾਂਡ ਨਹੀਂ ਰੱਖਦੀ, ਬਸ ਆਪਾਂ ਮੁੰਡੇ ਬਣਾਉਣੇ ਆ।
ਹਾਂਜੀ, ਹਾਂਜੀ।
ਓ ਵਾਹ ਤੇਰੇ, ਪੰਜਾਬ 'ਚ ਬਾਬੇ ਦਿੰਦੇ ਮੁੰਡੇ ਬਹੁਤ ਸੁਣੇ ਸੀ, ਇਸ ਤੋਂ ਬਾਅਦ ਬਹਾਦਰ ਤੁਸੀਂ ਸੁਣੋਗੇ ਵੀ ਮੁੰਡੇ, ਬਹਾਦਰ ਵੀ ਮੁੰਡੇ ਵੰਡਦਾ ਭਾਈ, ਕਮਾਲ ਕਰਤੀ। ਮੈਂ ਕਹਿੰਦਾ ਸਰਕਾਰ ਨੂੰ ਕਿ ਇੱਕ ਗ੍ਰਾਂਟ ਨੀਲਮ ਤੇ ਬਹਾਦਰ ਵਾਸਤੇ ਸਪੈਸ਼ਲ ਦਿੱਤੀ ਜਾਵੇ, ਇਹਨਾਂ ਦੇ ਵਿਆਹ ਤੇ ਪੂਰਾ ਖਰਚ। ਮੈਂ ਤੇਰੇ ਵਿਆਹ ਤੇ ਪੱਕਾ ਆਊਂਗਾ ਬਹਾਦਰਾ।
ਹਾਂਜੀ, ਆ ਜੀ, ਆ ਜੀ।
ਪੱਕਾ?
ਹਾਂਜੀ।
ਹਾਏ ਹਾਏ ਹਾਏ, ਬਹਾਦਰ ਨੇ ਸਿਰਾ ਲਾਤਾ। ਅੱਛਾ, ਇਹਨੇ ਤਾਂ ਹੁਣ ਇਹ ਗੱਲ ਕਰ ਲਈ, ਠੀਕ ਆ। ਹੁਣ ਤੁਸੀਂ ਜਿਹੜਾ ਤੁਹਾਡਾ ਹੁਣ ਆਈਫੋਨ ਵਾਲਾ ਇਹ ਪੰਗਾ ਪੈ ਗਿਆ, ਉਹ ਵੀ ਲੈਤਾ ਸਾਰਾ ਕੁਝ, ਹੁਣ ਤੁਸੀਂ ਇਹ ਕਰਤਾ। ਆਹ ਤੁਹਾਡੀ ਗੱਲ ਖੁੱਲਣੇ ਕਰਕੇ ਮੈਂ ਤੁਹਾਡੇ ਤੱਕ ਪਹੁੰਚ ਕੀਤੀ ਵੀ ਆਹ ਗੱਲ ਹੋਈ। ਹੁਣ ਤੈਨੂੰ ਇਸ ਤੋਂ ਬਿਨਾਂ ਜਿਹੜੇ ਆ ਹੋਰ ਦਿਨ ਜੇ ਚੱਲੇ ਆ, ਵਿੱਚ ਚਾਕਲੇਟ ਲੈਣੀ ਆ, ਵਿੱਚ ਗੁੱਡੇ ਲੈਣੇ ਆ, ਵਿੱਚ ਆਹ ਜਿਹੜੇ ਆਹ ਰੂੰ ਵਾਲੇ ਜੇ ਹੁੰਦੇ ਆ ਭਾਲੂ ਜੇ, ਉਹ ਲੈਣੇ ਆ, ਉਹ ਚੀਜ਼ਾਂ ਦੇ ਦਿਨ ਵੀ ਚੱਲੇ, ਉਹ ਵੀ ਮੰਗੀਆਂ ਇਹਨਾਂ ਨੇ?
ਹਾਂਜੀ ਹਾਂ, ਸਾਰੀ ਡਿਮਾਂਡਾਂ ਪੂਰੀਆਂ ਕਰੀਆਂ ਮੈਂ ਤਾਂ। ਮੈਂ ਚੋਕਲੇਟ ਲਿਆ ਕੇ ਦਿੱਤੀ, 300 ਵਾਲੀ ਚੋਕਲੇਟ ਲਿਆ ਕੇ ਦਿੱਤੀ। ਮੈਨੂੰ ਝੂਠੀ ਨੂੰ ਨਹੀਂ ਪੁੱਛਿਆ ਹੈਗਾ, ਅੱਧੀ ਖਾ ਲੈ, ਚੱਲ ਪੂਰੀ ਖਾ ਲੈ, ਇੱਕ ਵਾਰੀ ਵੀ ਨਹੀਂ ਪੁੱਛਿਆ, ਕੱਲੀ ਨੇ ਠੂਸ ਲਈ ਸਾਰੀ।
ਹੈਂ, 300 ਵਾਲੀ ਚਾਕਲੇਟ ਸੀ?
ਮਤਲਬ ਮੇਰੇ ਵਾਸਤੇ ਲੈ ਕੇ ਆਇਆ ਸੀ, ਮੈਂ ਹੀ ਖਾਣੀ ਸੀ ਹੁਣ। 300 ਵਾਲੀ ਸੀਗੀ।
ਨਹੀਂ, ਇਹਨੂੰ ਥੋੜੀ ਬਹੁਤੀ ਮੁਹੱਬਤ ਪਿਆਰ ਦੀ, ਥੋੜੀ ਬਹੁਤੀ ਤਾਂ ਇਹਨੂੰ ਚਾਕਲੇਟ ਦਿੰਦੇ ਆ ਵਿਚਾਰੇ ਨੂੰ।
ਉਹ ਕਹੇ ਆਪ ਕਹਿੰਦਾ ਸੀ, ਕਹਿੰਦਾ ਤੂੰ ਕੱਲੀ ਖਾ ਲੈ, ਕਹਿੰਦਾ ਮੈਂ ਆਪਣੇ ਲਈ ਅਲੱਗ ਲੈ ਲੂੰਗਾ। ਫਿਰ ਮੈਨੂੰ ਨਹੀਂ ਪਤਾ ਇਹਨੇ ਲਈ ਆ ਕਿ ਨਹੀਂ ਲਈ, ਪਰ ਉਹ ਤਾਂ ਮੇਰੇ ਵਾਸਤੇ ਸੀ, ਉਹ ਤਾਂ ਮੈਂ ਹੀ ਖਾਣੀ ਸੀਗੀ ਹੁਣ।
ਇਹੀ ਗੱਲ ਹੋਈ ਆ?
ਇਹੀ ਗੱਲ। ਦੇਖੋ, ਮੇਰੀ ਗੱਲ ਸੁਣੋ, ਕੁੜੀਆਂ ਦਾ ਹੀ ਦਿਨ ਹੈ, ਕੁੜੀਆਂ ਨੂੰ ਦੇਈ ਜਾਓ, ਖਿਲਾਈ ਜਾਓ, ਪਿਲਾਈ ਜਾਓ ਨਾ, ਫੇਰ ਨਹੀਂ ਕਦਰ ਕਰਨੀ। ਠੀਕ ਹੈ, ਇਹਨਾਂ 'ਚ ਝੂਠੀ ਨੂੰ ਮੰਗ ਲਓ ਵੀ ਹਾਂ ਲੈ 50 ਰੁਪਏ ਪਾ ਦੇ ਮੇਰੇ ਕੋਲ ਗੂਗਲ ਪੇ, ਤੇਲ ਪਵਾ ਲਾਂ। ਹੈਗੇ ਨਹੀਂ ਮੇਰੇ ਕੋਲ ਪੈਸੇ, ਪਾਪਾ ਨੇ ਨਹੀਂ ਦਿੱਤੇ ਹੈਗੇ। ਸਾਡੇ ਕੋਲੋਂ ਮੂੰਹ ਅੱਡ ਕੇ ਪੈਸੇ ਮੰਗ ਲੈਣੇ, ਮੈਂ ਅੱਜ ਇਹ ਲੈਣਾ ਹੈ, ਉਹ ਲੈਣਾ, ਮੈਨੂੰ ਹੁਣੀ ਪੈਸੇ ਪਾ, ਗਲ 'ਚ ਗੁੱਠਾ ਦੇ ਦੇਣਾ, ਕਿੱਥੋਂ ਲਿਆ ਕੇ ਦਈਏ?
ਕਿਉਂ ਬਾਈ, ਇਹ ਮੰਗਦੇ ਹੋ? ਇੰਨੀ ਜਿੱਦ ਕਰਦੀ ਐ ਤਿਤਲ ਕੇ ਤੂੰ?
ਲੈ ਹੁਣ ਇਹ ਮੇਰਾ ਬॉयਫ੍ਰੈਂਡ ਆ, ਮੈਂ ਇਹਨੂੰ ਹੀ ਕਹਿਣਾ ਵੀ ਮੈਨੂੰ ਚੀਜ਼ਾਂ ਲਿਆ ਕੇ ਦੇ, ਮੈਂ ਹੋਰ ਕਿਹਨੂੰ ਕਹਿ ਦੇਵਾਂ?
ਤੇ ਜੇ ਇਹਨੂੰ ਕਿਤੇ ਲੋੜ ਪੈ ਗਈ, ਫਿਰ ਇਹਦੇ ਲਈ ਖੜੇਂਗੀ ਤੂੰ?
ਮੈਂ ਕਿੱਥੋਂ ਖੜਨਾ? ਮੈਂ ਇਹਨੂੰ ਕਿੱਥੋਂ ਪੈਸੇ ਲਿਆ ਕੇ ਦੇ ਦਾਂ? ਮੈਂ ਕਿਹੜਾ ਕੋਈ ਕੰਮ ਕਰਦੀ ਆ?
ਵਾਹ ਵੀ ਵਾਹ, ਇਹ ਕੁੜੀ ਨੇ ਸਿੱਧੀ ਗੱਲ ਕਹੀ ਆ ਵੀ ਮੈਂ ਕੰਮ ਕੋਈ ਨਹੀਂ ਕਰਦੀ, ਇਹ ਨਹੀਂ ਲਿਆ ਕੇ ਦੇਣੇ ਆ। ਹੁਣ ਤੇਰਾ ਕੀ ਇਰਾਦਾ ਵੀ ਆਪਾਂ ਦੁਕਾਨ ਦੇ ਨਾਲ ਨਾਲ ਸਾਰਾ ਕੁਝ ਸਮਾਨ ਵੀ ਵੇਚਣਾ? ਜਿਹੜੇ ਹਿਸਾਬ ਨਾਲ ਤੂੰ ਲੋਨ ਕਰਾਈ ਜਾਂਦਾ, 250 ਰੁਪਿਆ ਤੂੰ ਕਮਾਉਣਾ ਤੇ 2.5 ਲੱਖ ਰੁਪਏ ਤੱਕ ਦਾ ਤੂੰ ਲੋਨ ਕਰਾ ਲਿਆ ਦੁਕਾਨ ਤੇ, ਤੇ ਉਹ ਵੇਚਣਾ ਹੀ ਆ ਸਮਾਨ, ਵਿੱਚੇ ਛੱਡਣਾ ਸਾਰਾ ਕੁਝ, ਜਿਹੜੇ ਹਿਸਾਬ ਨਾਲ ਤਿਤਲੀ ਦੀਆਂ ਡਿਮਾਂਡਾਂ ਨੇ।
ਨਾ, ਲੋਨ ਪੂਰਾ ਕਰ ਦੇਣਾ ਹੌਲੀ ਹੌਲੀ। ਇਹ ਵੇਚ ਦੇਣਾ, ਇਹ ਵੇਚ ਦੇਣਾ ਆਪਾਂ ਨੇ ਜਿਹੜਾ ਫੋਨ ਲਿਆ, ਇਹ ਵੇਚ ਦੇਣਾ।
ਇਹ ਕਿੰਨੇ ਕੁ ਦਾ ਵਿਕ ਜੂ?
ਵਿਕ ਜਾਣਾ, 100 ਕੁ ਰੁਪਏ ਦਾ ਵਿਕ ਜਾਣਾ।
100 ਕੁ ਰੁਪਏ ਦਾ
ਦੇ ਦੇਣਾ ਗੁਲਾਬ ਦਾ ਫੁੱਲ ਲਿਆ ਕੇ ਇੱਕ ਹੋਰ।
ਅੱਛਾ।
ਹੋਰ ਕਿਆ।
ਕਿਸ਼ਤ ਕਿੰਨੀ ਆ? ਲੋਨ ਦੀ ਕਿਸ਼ਤ ਕਿੰਨੀ ਆ?
ਕਿਸ਼ਤ 3000 ਰੁਪਏ ਕਿਸ਼ਤ ਹੈ ਜੀ।
3000 ਕਿਸ਼ਤ ਆ, 6500 ਰੁਪਿਆ ਤੂੰ ਕਮਾਉਣਾ, 3000 ਵਿੱਚੋਂ ਕਿਸ਼ਤ ਭਰ ਦੇਣੀ ਆ, 3500 ਰੁਪਿਆ ਰਹਿ ਗਿਆ, ਉਹ ਚੋਂ ਕਿਰਾਇਆ ਵੀ ਭਰਨਾ ਹੋਊ ਦੁਕਾਨ ਦਾ।
ਕਿਰਾਇਆ ਕਰੂਇਆ ਕਿਆ, ਕਿਰਾਇਆ ਤਾਂ ਭਰ ਹੀ ਦਿੰਦੇ ਆ।
ਏਦਾਂ ਹੀ ਚੱਲ ਜਾਣਾ।
ਖਾੜਾ ਚੱਲਦਾ ਆਪਣਾ ਤਾਂ ਪੂਰਾ।
ਖਾੜਾ ਚੱਲਦਾ, ਜਾਣੀ ਤੂੰ ਇਹ ਕਹਿ ਸਕਦਾ ਵੀ ਬਹਾਦਰ ਕਰਕੇ ਤੈਨੂੰ ਨਹੀਂ ਕੋਈ ਡਰ?
ਨਾ ਨਾ, ਬਹਾਦਰ ਕਰਕੇ ਕੋਈ ਡਰ ਨਹੀਂ, ਯਾਰ ਹੈ ਮੇਰਾ, ਇਹ ਨਹੀਂ ਪੋਲ ਪੂਲ ਖੋਲਦਾ ਕੋਈ।
ਕਿਉਂ ਬਹਾਦਰ?
ਹਾਂਜੀ ਹਾਂਜੀ, ਕੋਈ ਵੀ ਪੋਲ ਨਹੀਂ ਖੋਲਦੀ, ਇਹ ਤਾਂ ਮੇਰਾ ਆੜੀ ਹੈ ਜੀ।
ਆੜੀ ਆ?
ਹਾਂਜੀ।
ਆੜੀ ਨੇ ਤੈਨੂੰ ਪਤਾ ਨਹੀਂ ਲੱਗਿਆ ਵੀ ਢੂਆ ਕਟਵਾਤਾ ਸੀ?
ਚਲੋ ਕੋਈ ਨਹੀਂ, ਤਾਂ ਹੁੰਦੀ ਰਹਿੰਦੀ ਹੈ ਜੀ। ਆੜੀ ਤਾਂ ਆੜੀ ਹੈ ਜੀ।
ਕੋਈ ਚੱਕਰ ਨਹੀਂ ਇਹਦੇ ਚ?
ਨਾ, ਨਹੀਂ।
ਤੇ ਅੱਛਾ।
ਜਾਨ ਆ ਸਾਡੀ।
ਜਾਨ ਆ ਕਹਿੰਦਾ ਸਾਡੀ। ਅੱਛਾ, ਜਦੋਂ ਇਹ ਚੋਰੀ ਕੀਤੀ ਜਾਂ ਇਹ ਘਟਨਾ ਘਟੀ, ਠੀਕ ਹੈ, ਤੇਰੀ ਸਹੇਲੀ ਨੀਲਮ ਨੂੰ ਪਤਾ ਲੱਗ ਗਿਆ ਸੀ?
ਹਾਂਜੀ ਹਾਂਜੀ, ਲੱਗ ਗਿਆ ਤਾ ਜੀ।
ਉਹਨੇ ਫਿਰ ਹਯਾ ਪਾਣੀ ਕੀਤਾ ਨਹੀਂ ਤੇਰਾ?
ਨਾ ਨਾ ਜੀ।
ਕੀ ਕਹਿੰਦੀ ਉਹ?
ਉਹਨੇ ਕਹੇ ਚਲ ਠੀਕ ਹੈ, ਜਿੱਧਰ ਨੂੰ ਕੰਮ ਤੇਰਾ ਠੀਕ ਚੱਲਦਾ, ਉੱਧਰ ਨੂੰ ਹੋਈ ਜਾਣ ਦੇ।
ਹੋਈ ਜਾਣ ਦੇ।
ਹਾਂਜੀ।
ਤੇ ਉਹਨੂੰ ਐ ਨਹੀਂ ਲੱਗਿਆ ਤੈਨੂੰ, ਉਹਨੇ ਐ ਨਹੀਂ ਕਿਹਾ ਵੀ ਇਹ ਭਾਈ ਗਲਤ ਕੰਮ ਆ, ਇਹ ਤੋਂ ਰੁਕ ਜਾ, ਇਹ ਨਹੀਂ ਕਰੀਦਾ ਹੁੰਦਾ, ਠੀਕ ਆ, ਵੀ ਮੈਂ ਤੇਰੇ ਪਿੱਛੇ ਐਡਾ ਵੱਡਾ ਸਟੈਂਡ ਲਈ ਬੈਠੀ ਆ, ਤੇਰੇ ਨਾਲ ਵਿਆਹ ਕਰਾਉਣ ਦੀਆਂ ਗੱਲਾਂ ਕਰੀ ਬੈਠੀ ਆ?
ਉਹ ਤਾਂ ਆਪ ਹੈ ਜੀ ਇਹੀ।
<laughs> ਕੀ ਕਹਿੰਦੀ ਆ ਉਹ? ਉਹ ਵੀ ਇਹੋ ਜੀ ਆ? ਕੀ ਕਹਿੰਦੀ ਆ ਉਹ?
ਹਾਂਜੀ, ਹਾਂਜੀ। ਬਸ ਜੀ, ਚੁੱਪੇ ਰਹਿਣ ਦੋ ਜੀ।
ਚੁੱਪ ਹੀ ਰਹਿਣ ਦਿਓ, ਕਿਤੇ ਜ਼ਿਆਦਾ ਸੱਟ ਦਾ ਗੱਲ ਦਿਲ ਤੇ ਲੱਗੀ ਐ, ਦੁੱਖ ਇਹੋ ਹੀ ਮਾਰਦਾ ਵਾਲੀ ਗੱਲ ਆ। ਚਮਨ, ਤੇਰੀ ਸਮਝ ਨਹੀਂ, ਵਾਰ-ਵਾਰ ਫੋਨ ਦੇਖੀ ਹੈ ਨਾ, ਕਿਹਦਾ ਫੋਨ ਆਉਣਾ ਤੈਨੂੰ ਹਜੇ?
ਬਸ ਉਹੀ ਬੰਦੇ ਦਾ ਫੋਨ ਆਣਾ।
ਹਾਂ।
ਜਿਹਦੇ ਕੁੱਤੇ ਚੱਕ ਕੇ ਲਿਆਣੇ ਆ ਮੈਂ।
ਕੁੱਤੇ ਚੱਕ ਕੇ ਲਿਆਉਣੇ ਆ, ਇਹ ਤਾਂ ਸ਼ੌਂਕ ਕੱਲੀ ਤਿਤਲੀ ਦੇ ਮਹਿੰਗੇ ਸ਼ੌਂਕ ਨਹੀਂ, ਚਮਨ ਦੇ ਵੀ ਮਹਿੰਗੇ ਸ਼ੌਂਕ ਆ। ਮਹਿੰਗੇ ਸ਼ੌਂਕਾਂ ਤੋਂ ਜਿਹੜੇ ਉਦੂੰ ਵੱਡੇ ਲੈਵਲ ਦੇ ਸ਼ੌਂਕ ਆ, ਉਹ ਇੱਧਰ ਨੀਲਮ ਤੇ ਬਹਾਦਰ ਦੇ ਵੀ ਮਹਿੰਗੇ ਸ਼ੌਂਕ ਆ। ਤੁਸੀਂ ਇਹ ਦੇਖੋ। ਅੱਛਾ, ਜਿਹੜੇ ਆ ਦਿਨ ਦੂੰਜੇ ਚੱਲ ਰਹੇ ਆ ਪਿਆਰ ਮੁਹੱਬਤਾਂ ਦੇ, ਫੁੱਲਾਂ ਦੇ, ਐਦਾਂ ਕਰਕੇ, ਤੁਹਾਡਾ ਤਾਂ ਤਜਰਬਾ, ਤੁਹਾਡੀ ਤਾਂ ਸਹੇਲੀ ਆ, ਕਹਿਣਾ ਕੀ ਆ ਮੁੰਡੇ ਕੁੜੀਆਂ ਨੂੰ, ਕੀ ਕਹਿਣਾ ਵੀ ਇਹ ਫੁੱਲ ਫੁੱਲ ਕਿਵੇਂ ਦੇਣੇ ਚਾਹੀਦੇ ਆ?
ਫੁੱਲ ਫੁੱਲ ਕੀ ਹੈ ਜੀ, ਅੱਜ ਬੂਟੇ ਹੀ ਤੋੜ ਕੇ ਫੜਾ ਦੋ ਬਸ ਜੀ।
ਠੀਕ ਆ।
ਹਾਂਜੀ।
ਨਹੀਂ, ਸਹੇਲੀਆਂ ਦੀਆਂ ਇੰਨੀਆਂ ਡਿਮਾਂਡਾਂ ਪੂਰੀਆਂ ਕਰਨੀਆਂ ਚਾਹੀਦੀਆਂ ਜਦੋਂ ਤੁਹਾਡੇ ਕੋਲ ਪੈਸੇ ਹੀ ਹੈ ਨਹੀਂ?
ਬਸ ਕਿਆ ਕਰੀਏ ਜੀ।
ਹੂੰ, ਚੰਦਰੇ ਦੁੱਖ ਆ।
ਹਾਂਜੀ।
ਚੰਦਰੇ ਦੁੱਖ ਆ ਬਾਈ ਇਹਦੇ ਤਾਂ। ਤੁਸੀਂ ਇਹ ਦੇਖੋ ਚਮਨ, ਹੁਣ ਕੀ ਲੱਗਦਾ ਵੀ ਐਦੂ ਗਾਂਹ ਡਿਮਾਂਡਾਂ ਪੂਰੀਆਂ ਕਰ ਦਿਓਗੇ ਤਿਤਲੀ ਦੀਆਂ?
ਜੇ ਸਾਥ ਦਿਆ ਤਾਂ ਜ਼ਰੂਰ ਕਰੂੰਗੇ, ਜੇ ਨਹੀਂ ਸਾਥ ਦਿੰਦੀ ਬਸ ਫਿਰ ਆਪਣਾ ਲੱਤ ਮਾਰੂੰਗੇ।
ਤੁਸੀਂ ਦੇਖੋ ਐਨਕਾਂ ਚੱਕ ਲਈਆਂ ਚਮਨ ਨੇ। ਚਮਨ, ਕੀ ਗੱਲ ਹੋ ਗਈ, ਐਨਕਾਂ ਮੱਥੇ ਤੇ ਕਰ ਲਈਆਂ?
ਸਟਾਈਲ ਹੈ ਇਹ।
ਸਟਾਈਲ ਆ ਇਹ। ਟਾਈਮ 12:30 ਹੋ ਗਏ, 12:30 ਵਜੇ ਸਟਾਈਲ ਬਦਲ ਜਾਂਦਾ, ਵੈਸੇ ਤਾਂ ਘੜੀ ਦਾ ਟਾਈਮ 12 ਵਜੇ ਬਦਲਦਾ। ਕੀ ਲੱਗਦਾ ਤਿਤਲੀ ਇਹਦੇ ਨਾਲ ਨਿਭੂਗੀ ਐਂਡ ਤੱਕ?
ਦੇਖੋ ਜੀ, ਜੋ ਚੀਜ਼ਾਂ ਮੈਂ ਮੰਗੂੰਗੀ ਜੇ ਤਾਂ ਇਹ ਲਿਆ ਦੂਗਾ ਫਿਰ ਤਾਂ ਨਿਭਦੀ ਰਹੂਗੀ, ਜੇ ਨਹੀਂ ਲਿਆ ਕੇ ਦੂਗਾ ਫਿਰ ਮੈਨੂੰ ਹੋਰ ਬਥੇਰੇ ਨੇ।
ਚੱਕ, ਹੁਣ ਕੀ ਕਰਨਾ ਫਿਰ? ਕਹਿੰਦੇ ਤੋਤਿਆਂ ਨੂੰ ਬਾਗ ਬਥੇਰੇ, ਤਾਂ ਉਹ ਗੱਲ ਕਰਤੀ ਇਹਨੇ।
ਫਿਰ ਆਪਾਂ ਨੂੰ ਘਾਟਾ ਕੁੜੀਆਂ ਦਾ। ਇੱਕ ਗਈ ਦੂਈ ਆ ਜੂਗੀ।
ਆ ਇੱਥੇ ਆ ਜਾ ਫਿਰ।
ਮੈਂ ਹੈਗਾ ਤੇਰੇ ਨਾਲ ਆੜੀ ਆ, ਹੋਣਗੀਆਂ ਕੋਈ ਹੋਰ।
ਇੱਥੇ ਆ ਜਾ। ਇਹ ਕਲੀਅਰ ਕਿਹੜੇ ਤਰੀਕੇ ਨਾਲ ਆ, ਤੁਹਾਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਕਦੇ ਕੁੜੀ ਦੀਆਂ ਡਿਮਾਂਡਾਂ ਪੂਰੀਆਂ, ਕਦੇ ਮੁੰਡੇ ਦੀਆਂ ਡਿਮਾਂਡਾਂ ਪੂਰੀਆਂ, ਪਰ ਇਕੱਲੀਆਂ ਕੁੜੀਆਂ ਦੀਆਂ ਡਿਮਾਂਡਾਂ ਪੂਰੀਆਂ ਵੈਲਟਨ ਡੇ ਤੇ ਹੋ ਜਾਂਦੀਆਂ, ਮੁੰਡਿਆਂ ਦੀਆਂ ਕਿਉਂ ਨਹੀਂ ਹੁੰਦੀਆਂ? ਕਿਉਂ ਨਹੀਂ ਮੁੰਡਿਆਂ ਨੂੰ ਕੁਝ ਮਿਲਦਾ? ਕਦੇ ਨਾ ਟੈਂਡੀ ਬੀਅਰ, ਨਾ ਕਦੇ ਚਾਕਲੇਟ, ਨਾ ਕਦੇ ਹੋਰ। ਅੱਛਾ, ਜੇ ਨਾ ਲਿਆ ਕੇ ਦੇਣ, ਮੁੰਡਾ ਕਿਤੇ ਲੇਟ ਹੋ ਜੇ, ਭਲਾ ਜਿੰਨਾ ਮਰਜ਼ੀ ਪਿਆਰ ਕਰਦਾ ਹੋਵੇ, ਉਦੋਂ ਹੀ ਕਹਿ ਦੇਣਾ ਵੀ ਨਾ ਬਾਈ, ਆਪਾਂ ਤਾਂ ਫਿਰ ਸਰਕਾਰੀ ਨੌਕਰੀ ਵਾਲਾ ਵੇਖ ਲਾਂਗੇ। ਵੀ ਫਿਰ ਵੇਖ ਲਓ ਭਾਈ ਸਰਕਾਰੀ ਨੌਕਰੀ ਵਾਲਾ ਜੇ ਨਹੀਂ ਚੰਗਾ। ਇਹ ਕਿਉਂ ਕਰਦੀਆਂ ਕੁੜੀਆਂ, ਤਾਂ ਤੁਸੀਂ ਕਮੈਂਟਾਂ 'ਚ ਹੀ ਦੱਸਣਾ। ਜੁੜੇ ਰਹੋ maluka tv ਨਾਲ, ਧੰਨਵਾਦ।